संत फेरिस मसीह जी USA आ रहे हैं। अगर आप परेशान हो अपने पति पत्नी के क्लेशों से, अपने बिजनेस फेलियर से, अपने नशों से, अपनी बीमारियों से, सिर्फ एक प्रार्थना आपकी सब परेशानी दूर कर देगी।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਪਹਿਲਾਂ ਲੋਕ ਹਾਏ ਗਰਮੀ, ਹਾਏ ਗਰਮੀ ਤੇ ਹਾਏ ਗਰਮੀ ਕਰਦੇ ਸੀ, ਲੇਕਿਨ ਜਦੋਂ ਦੀਆਂ ਹੁਣ ਬਾਰਿਸ਼ਾਂ ਸ਼ੁਰੂ ਹੋਈਆਂ ਤੇ ਹੁਣ ਲੋਕ ਕਹਿੰਦੇ ਨੇ ਤੇ ਪਾਣੀ ਬਾਰਿਸ਼ਾਂ ਕਰਕੇ ਸੜਕਾਂ ਦੇ ਉੱਤੇ ਆ ਚੁੱਕਾ ਹੈਗਾ ਆ, ਜਿਹਦੇ ਕਰਕੇ ਲੋਕ ਹੁਣ ਦੂਜੇ ਪਾਸੇ ਪਰੇਸ਼ਾਨ ਹੋ ਚੁੱਕੇ। ਕਹਿਣ ਦਾ ਮਤਲਬ ਇਸ ਤਰ੍ਹਾਂ ਤੇ ਉਧਰ ਵੀ ਨਹੀਂ ਖੁਸ਼ ਤੇ ਇੱਧਰ ਵੀ ਨਹੀਂ ਖੁਸ਼, ਜੋ ਲੋਕਾਂ ਦੀ ਮਾਨਸਿਕਤਾ ਹੈਗੀ ਆ। ਮੁੰਬਈ ਦੀ ਸੜਕਾਂ ਉੱਤੇ ਤੁਹਾਨੂੰ ਇੱਕ ਵੀਡੀਓ ਦਿਖਾਉਂਦੇ ਪਏ ਜਿੱਥੇ ਕਿ ਬਾਰਿਸ਼ਾਂ ਹੋਣ ਦੇ ਨਾਲ ਇੱਕ ਮਗਰਮੱਛ ਸੜਕਾਂ ਉੱਤੇ ਇੰਜ ਘੁੰਮਦਾ ਪਿਆ ਜਿਵੇਂ ਕਿ ਉਹ ਕੰਪਨੀ ਬਾਗ ਸੈਰ ਕਰਨ ਆਇਆ ਹੋਵੇ। ਵੀਡੀਓ ਦੇਖ ਕੇ ਤੁਹਾਨੂੰ ਹੈਰਾਨੀ ਹੋਵੇਗੀ ਕਿੱਡਾ ਵੱਡਾ ਮਗਰਮੱਛ ਹੈਗਾ, ਤਕਰੀਬਨ 6-7 ਫੁੱਟ ਦਾ ਪਲਿਆ ਹੋਇਆ ਪੂਰਾ ਮਗਰਮੱਛ ਹੈਗਾ ਆ ਕਿ ਸੜਕ ਉੱਤੇ ਸ਼ਰੇਆਮ ਘੁੰਮਦਾ ਹੋਇਆ ਦਿਖਾਈ ਦਿੰਦਾ ਪਿਆ। ਕਿਸੇ ਡਰਾਈਵਰ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਆ। ਪ੍ਰਸ਼ਾਸਨ ਤੇ ਕਾਰਵਾਈ ਕਰੇਗਾ, ਲੇਕਿਨ ਕਿਤੇ ਨਾ ਕਿਤੇ ਇਹ ਚੀਜ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹਨਾਂ ਬਾਰਿਸ਼ਾਂ ਦਾ ਜੇ ਫਾਇਦਾ ਵੀ ਹੈਗਾ ਹੈ ਤਾਂ ਕਿਤੇ ਨਾ ਕਿਤੇ ਨੁਕਸਾਨ ਵੀ ਹੈਗਾ ਹੈ, ਕਿਉਂਕਿ ਜੇ ਪੰਜਾਬ ਦੀ ਗੱਲ ਕਰੀਏ ਤੇ ਫਿਰ ਕਾਫੀ ਜਿਹੜਾ ਪਾਣੀ ਜਿਹੜਾ ਹੈਗਾ ਆ ਉਹ ਡਰ ਦਾ ਮਾਹੌਲ ਜਿਹੜਾ ਹੈਗਾ ਫਿਰ ਡੈਮਾਂ ਉੱਤੇ ਬਣਦਾ ਆ, ਨਜ਼ਰ ਆਉਂਦਾ ਪਿਆ, ਕਿਉਂਕਿ ਪਾਣੀ ਦਾ ਲੈਵਲ ਉੱਚਾ ਹੀ ਉੱਚਾ ਹੁੰਦਾ ਪਿਆ। ਕਿ ਜੇ ਪੰਜਾਬ ਦੇ ਬਾਹਰ ਦੀਆਂ ਗੱਲਾਂ ਦੀ ਗੱਲ ਕਰੀਏ ਤਾਂ ਉੱਥੇ ਤਾਂ ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਪਾਣੀ ਆ ਕੇ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਗਈ। ਸੋਸ਼ਲ ਮੀਡੀਆ ਉੱਤੇ ਤੁਸੀਂ ਵੀਡੀਓ ਦੇਖਦੇ ਹੀ ਪਏ ਗਏ ਹੋ। ਹਰ ਵਾਰ ਬਾਰਿਸ਼ਾਂ ਆਉਂਦੀਆਂ ਹੈ, ਲੇਕਿਨ ਕੋਈ ਨਾ ਕੋਈ ਹੱਲ ਜਿਹੜਾ ਹੈਗਾ ਕੱਢਣਾ ਚਾਹੀਦਾ ਸਰਕਾਰਾਂ ਨੂੰ, ਲੇਕਿਨ ਕੁਦਰਤ ਦੇ ਅੱਗੇ ਕਿਸ ਦਾ ਜ਼ੋਰ ਹੈਗਾ ਆ। ਇਹ ਵੀਡੀਓ ਵੀ ਤੁਹਾਨੂੰ ਇਸ ਤਰ੍ਹਾਂ ਦੀ ਹੀ ਕੋਈ ਦਿਖਾਉਂਦੇ ਪਏ ਜਿੱਥੇ ਕਿ ਮੁੰਬਈ ਦੀ ਸੜਕਾਂ ਉੱਤੇ ਸ਼ਰੇਆਮ ਟਹਿਲਦਾ ਆਇਆ, ਨੱਚਦਾ ਟੱਪਦਾ ਆਇਆ ਇੱਕ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਆ ਪਰਮਿੰਦਰ ਝੋਟਾ ਰੇਹੜੀ ਉੱਤੇ ਵੇਚੀ ਜਾ ਰਿਹਾ ਨਸ਼ਾ, ਲੋਕਾਂ ਨੂੰ ਹਾਕ ਲਗਾ ਲਗਾ ਕੇ ਕਹਿ ਰਿਹਾ ਹੈ ਕਿ ਨਸ਼ਾ ਲੈ ਲਓ, ਨਸ਼ਾ ਲੈ ਲਓ, ਨਸ਼ਾ ਲੈ ਲਓ। ਇਹ ਮੈਂ ਨਹੀਂ ਕਹਿ ਰਿਹਾ, ਇਹ ਝੋਟਾ ਕਹਿ ਰਿਹਾ ਹੈਗਾ। ਵੀਡੀਓ ਵਿੱਚ ਤੁਹਾਨੂੰ ਸੁਣਾਈ ਦਿੰਦਾ ਹੋਣਾ ਆ। ਤੇ ਇਹ ਪਰਮਿੰਦਰ ਝੋਟਾ ਹੈਗਾ ਜੋ ਕਿ ਲੋਕਾਂ ਨੂੰ ਸਮਝਾਉਣ ਲਈ, ਕਿਉਂਕਿ ਘਰ ਘਰ ਨਸ਼ਾ ਵਿਕਦਾ ਪਿਆ, ਘਰ ਘਰ ਲੋਕ ਉਹ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਕਿ ਸ਼ਹਿਰਾਂ, ਬਾਜ਼ਾਰਾਂ, ਪਿੰਡਾਂ ਦੇ ਵਿੱਚ ਆਮ ਹੀ ਤੁਹਾਨੂੰ ਨਜ਼ਰ ਆਉਂਦਾ ਹੋਵੇਗਾ। ਹਾਲਾਂਕਿ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ, ਲੇਕਿਨ ਕਿਤੇ ਨਾ ਕਿਤੇ ਅਜੇ ਵੀ ਲੋਕ ਨਸ਼ਾ ਵੇਚਣ, ਨਸ਼ਾ ਖਰੀਦਣ ਦੇ ਵਿੱਚ ਧੜੱਲੇ ਨਾਲ ਲੱਗੇ ਹੋਏ ਕਿ ਸਰਕਾਰਾਂ ਦੇ ਕੰਨ ਖੋਲ੍ਹਣ ਲਈ ਪਰਮਿੰਦਰ ਝੋਟੇ ਨੇ ਇੱਕ ਨਵਾਂ ਹੀ ਉਪਰਾਲਾ ਜਿਹੜਾ ਅਪਣਾਇਆ ਗਿਆ ਆ। ਰੇਹੜੀ ਉੱਤੇ ਵੈਸੇ ਹੀ ਕੋਈ ਸਮਾਨ ਲੈ ਕੇ ਤੇ ਹੇਕ ਲਗਾਈ ਜਾ ਰਿਹਾ ਹੈਗਾ ਕਿ ਨਸ਼ਾ ਲੈ ਲਓ, ਨਸ਼ਾ ਲੈ ਲਓ, ਨਸ਼ਾ ਲੈ ਲਓ ਪੰਜਾਬੀਓ। ਆਹ ਦੇਖ ਲਓ ਵੀਡੀਓ, ਤੁਹਾਨੂੰ ਦੇਖ ਕੇ ਹਾਸਾ ਵੀ ਆਏਗਾ ਕਿ ਲੇਕਿਨ ਕਿਤੇ ਨਾ ਕਿਤੇ ਤੁਹਾਨੂੰ ਸਮਝਾਉਣ ਦਾ ਤਰੀਕਾ ਜਿਹੜਾ ਝੋਟੇ ਨੇ ਨਵਾਂ ਅਪਣਾਇਆ ਹੈਗਾ ਆ, ਜਿਹਨੂੰ ਦੇਖ ਕੇ ਤੇ ਇਹਦੀ ਚਰਚਾ ਜਿਹੜੀ ਹੈਗੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਣ ਲੱਗ ਪਈਆਂ ਹੈਗਾ। ਲੇਕਿਨ ਸਾਨੂੰ ਪਤਾ ਹੈਗਾ ਪੰਜਾਬੀ ਕਿੱਥੋਂ ਟਲਦੇ ਹੈਗੇ, ਜਿਹੜੇ ਪਾਸੇ ਲੱਗ ਜਾਂਦੇ ਤੇ ਫਿਰ ਉਹ ਕੰਮ ਸਿਰੇ ਲਾ ਕੇ ਹੀ ਹਟਦੇ ਹੈਗੇ ਨੇ। ਹੁਣ ਸਰਕਾਰਾਂ ਤੇ ਆਪਣਾ ਪੂਰਾ ਜ਼ੋਰ ਲਾਉਂਦੀਆਂ ਪਈਆਂ ਨਸ਼ਾ ਬੰਦ ਕਰਨ ਨੂੰ, ਪ੍ਰਸ਼ਾਸਨ ਵੀ ਵੱਡੇ ਵੱਡੇ ਮਗਰਮੱਛਾਂ ਨੂੰ ਫੜ ਕੇ ਅੰਦਰ ਸੁੱਟਦਾ ਪਿਆ, ਨਸ਼ੇ ਦੇ ਸੁਦਾਗਰਾਂ ਨੂੰ, ਉਹਨਾਂ ਦੀ ਜ਼ਮੀਨਾਂ ਵੀ ਜਿਹੜੀਆਂ ਹੈਗੀਆਂ ਉਹ ਆਪਣੇ ਕਬਜ਼ੇ 'ਚ ਲੈ ਰਿਹਾ ਹੈਗਾ। ਲੇਕਿਨ ਕਿਤੇ ਨਾ ਕਿਤੇ ਲੋਕ ਕਿੱਥੇ ਟਲਦੇ ਨੇ, ਨਾ ਵੇਚਣ ਵਾਲੇ ਹਟਦੇ ਨੇ ਕਿ ਨਾ ਖਰੀਦਣ ਵਾਲੇ ਹਟਦੇ ਨੇ, ਜਿਹਦਾ ਪੁਰਜ਼ੋਰ ਅਪੀਲ ਜਿਹੜੀ ਹੈਗੀ ਆ ਕਰ ਰਿਹਾ ਹੈ ਪਰਮਿੰਦਰ ਝੋਟਾ। ਆਓ।
ਨਸ਼ਾ ਲੈ ਲਓ ਭਾਈ, ਨਸ਼ਾ ਲੈ ਲਓ ਭਾਈ।
ਆਹ ਕੀ ਵੇਚੀ ਜਾਂਦੇ ਆ ਆਹ ਕੀ ਵੇਚੀ ਜਾਂਦੇ ਹੋ ਬਾਈ?
ਭਾਈ, ਨਸ਼ਾ ਲੈ ਲਓ। ਨਸ਼ਾ ਵੇਚੀ ਜਾਂਦਾ, ਦੱਸ ਤੈਨੂੰ ਕੀ ਚਾਹੀਦਾ? ਸਿਗਨੇਚਰ ਕੈਪਸੂਲ, ਸੀਸੀਆਂ, ਗੋਲੀਆਂ, ਟੀਕੇ, ਚਿੱਟਾ, ਸਮੈਕ, ਦੱਸ ਤੈਨੂੰ ਕੀ ਚਾਹੀਦਾ?
ਤੁਹਾਨੂੰ ਡਰ ਨਹੀਂ ਕੋਈ?
ਕਾਹਦਾ ਡਰ ਆ?
ਹੁਣ ਤਾਂ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ।
ਆਹ ਵੇਚੀ ਜਾਂਦਾ ਸ਼ਰੇਆਮ, ਰੋਜ਼ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ। ਅਸੀਂ ਤਾਂ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ, ਹਸਪਤਾਲ ਖੋਲ੍ਹ ਲਏ, ਆਪਦੇ ਜਵਾਕ ਡਾਕਟਰ ਬਣਾ ਲਏ, ਲੋਕਾਂ ਦੇ ਲੱਖਾਂ ਜਵਾਕ ਮਾਰ, ਸਾਨੂੰ ਤਾਂ 20 ਸਾਲ ਹੋ ਗਏ ਵੇਚਦਿਆਂ ਨੂੰ, ਸਾਰੇ ਪੰਜਾਬ ਨੂੰ ਪਤਾ ਹੈ। ਅਸੀਂ ਨਹੀਂ ਰੋਕਦੇ ਰੱਖਦੇ, ਨਾ ਸਾਡਾ ਕੋਈ ਕੁਛ ਕਰ ਸਕੇ। ਦੱਸ ਕੀ ਚਾਹੀਦਾ ਹੁਣ ਤੈਨੂੰ? ਲੈਣਾ ਨਸ਼ਾ ਲੈ, ਨਹੀਂ ਗਾਹਾਂ।
ਨਹੀਂ, ਤੁਹਾਡੇ ਇੱਥੇ ਕਮੇਟੀ ਬਣੀ ਸੀ ਨਸ਼ਾ ਰੋਕੂ, ਉਹਦਾ ਕੀ ਬਣਿਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ USA Punjab today TV, ਮੈਂ ਹਾਂ ਗੁਰਮੀਤ ਸਿੰਘ ਰਾਜਾ। ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਜਿਹੜੇ ਲੋਕ ਬਰਸਾਤ ਦੇ ਮੌਸਮ ਦੇ ਵਿੱਚ ਪਹਾੜਾਂ 'ਚ ਘੁੰਮਣ ਦਾ ਸ਼ੌਕੀਨ ਹੁੰਦੇ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਇਹ ਜਿਹੜੀ ਵੀਡੀਓ ਸਾਡੇ ਦੇਸ਼ ਦੀ ਹੀ ਹੈਗੀ ਆ। ਪਹਾੜਾਂ 'ਚ ਘੁੰਮਣ ਗਿਆ ਇੱਕ ਪਰਿਵਾਰ ਜੋ ਕਿ ਪਾਣੀ ਦੇ ਵਹਾਅ ਕਰਕੇ ਰੁੜ੍ਹ ਗਿਆ ਤੇ ਜਿਹਦੇ ਨਾਲ ਕਾਫੀ ਲੋਕਾਂ ਦੀ ਜਿਹੜੀ ਉਹਦੀ ਮੌਤ ਹੋ ਚੁੱਕੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਮੈਂ, ਰੋਂਗਟੇ ਖੜੇ ਕਰਨ ਵਾਲੀਆਂ ਹੈਗੀਆਂ ਆ। ਤੁਹਾਨੂੰ ਚਾਹੀਦਾ ਹੈਗਾ ਕਿ ਜਦੋਂ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਹੈਗਾ ਕਿ ਉਦੋਂ ਪਹਾੜਾਂ ਦੇ ਵਿੱਚ ਨਾ ਜਾਇਆ ਜਾਵੇ, ਕਿਉਂਕਿ ਉਸ ਵੇਲੇ ਜਿਹੜੇ ਹੁੰਦੇ ਆ ਬਾਰਿਸ਼ਾਂ ਦੇ ਕਰਕੇ ਪਹਾੜ ਜਿਹੜੇ ਹੈਗੇ ਆ ਉਹ ਥੱਲੇ ਨੂੰ ਆਉਂਦੇ ਹੈਗੇ ਨੇ। ਬਹੁਤ ਵਾਰੀ ਅਕਸਰ ਸੜਕਾਂ ਉੱਤੇ, ਉੱਥੋਂ ਦੇ ਇਲਾਕਿਆਂ ਦੇ ਵਿੱਚ ਪਹਾੜ ਖਿਸਕ ਕੇ ਰੋਡਾਂ ਦੇ ਉੱਤੇ ਆ ਜਾਂਦੇ ਹੈਗੇ ਨੇ, ਜਿਹਦੇ ਕਰਕੇ ਕਾਫੀ ਜਾਨੀ ਮਾਨੀ ਨੁਕਸਾਨ ਲੋਕਾਂ ਦਾ ਅਕਸਰ ਹੁੰਦਾ ਹੀ ਰਹਿੰਦਾ ਹੈਗਾ ਆ। ਤੁਹਾਨੂੰ ਪਤਾ ਹੈਗਾ ਕਿ ਪਿਛਲੇ ਸਾਲ ਵੀ ਕਾਫੀ ਬਾਰਿਸ਼ ਹੋਣ ਦੇ ਕਰਕੇ ਬਹੁਤ ਜ਼ਿਆਦਾ ਤੇ ਹੜ੍ਹਾਂ ਵਰਗੇ ਮਾਹੌਲ ਬਣ ਚੁੱਕੇ ਹੈਗੇ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਜਾਨਾਂ ਵੀ ਗਈਆਂ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਸੀ। ਇਹ ਹੁਣ ਤੁਸੀਂ ਖੁਦ ਦੇਖਣਾ ਹੋਵੇਗਾ ਕਿ ਜਦੋਂ ਬਰਸਾਤਾਂ ਦਾ ਮੌਸਮ ਜਦੋਂ ਸ਼ੁਰੂ ਹੋ ਜਾਂਦਾ ਤਾਂ ਉਦੋਂ ਪਹਾੜਾਂ ਵੱਲ ਰੁੱਖ ਨਾ ਕੀਤਾ ਜਾਵੇ, ਦੂਸਰੇ ਪਾਸੇ ਰੁੱਖ ਕੀਤਾ ਜਾਵੇ, ਦੂਜੀ ਜਗ੍ਹਾ ਤੇ ਜਾ ਕੇ ਘੁੰਮਿਆ ਜਾਵੇ ਤਾਂ ਕਿ ਇੰਜੋਇਮੈਂਟ ਜਿਹੜੀ ਹੈਗੀ ਪੂਰੀ ਕਰ ਸਕੀਏ। ਲੇਕਿਨ ਕਿਤੇ ਨਾ ਕਿਤੇ ਜਦੋਂ ਬਾਰਿਸ਼ਾਂ ਖਤਮ ਹੋ ਜਾਣ ਤਾਂ ਫਿਰ ਤੁਸੀਂ ਪਹਾੜਾਂ 'ਚ ਜਾ ਕੇ ਆਪਣਾ ਇੰਜੋਇਮੈਂਟ ਕਰ ਸਕਦੇ ਹੋ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.